ਉਹ ਤੁਸੀਂ ਸੋਚਦੇ ਹੋਵੋਗੇ, ਭਲਿਓ ਮਾਨਸੋ ਲੋਕੋ, ਅਸੀਂ ਤਾਂ ਇਹਨੂੰ ਉਹੀ ਸਮਝੀ ਗਏ। ਇਹਦੇ ਇੰਨੇ ਜ਼ਿਆਦਾ ਫਾਇਦੇ ਨੇ ਕਿ ਗੱਲਾਂ ਹੀ ਛੱਡ ਦਿਓ। ਸਾਡੇ ਆਮ ਖੇਤਾਂ ਦੇ ਵਿੱਚ, ਆਮ ਆਲੇ ਦੁਆਲੇ ਮਿਲਦੀ ਹੈ। ਦੋਸਤੋ, ਆਹ ਕੋਮਲ ਜਿਹੇ ਜਿਹੜੇ ਪੱਤੇ ਨੇ, ਬਹੁਤ ਜ਼ਿਆਦਾ ਕੀਮਤੀ ਨੇ। ਜਿਨ੍ਹਾਂ ਲੋਕਾਂ ਦੀ ਪਿੱਤ ਪ੍ਰਕਿਰਤੀ ਵਧੀ ਹੋਈ ਹੈ, ਜਿਨ੍ਹਾਂ ਲੋਕਾਂ ਦੇ ਗਰਮੈਸ਼ ਹੈ, ਲਕੋਰੀਏ ਦੀ ਪ੍ਰੋਬਲਮ ਹੈ ਜਾਂ ਧਾਤ ਦੀ ਪ੍ਰੋਬਲਮ ਹੈ, ਜਿਹੜੀਆਂ ਭੈਣਾਂ ਦੇ ਬਦਬੂ ਆਉਂਦੀ ਹੈ ਜਾਂ ਲਕੋਰੀਏ ਦੀ ਪ੍ਰੋਬਲਮ ਹਟਦੀ ਨਹੀਂ ਹੈ ਨਾ, ਬਹੁਤ ਦਵਾਈਆਂ ਲੈ ਲੀਆਂ, ਤੇ ਉਹਨਾਂ ਵਾਸਤੇ ਆ। ਜਿਨ੍ਹਾਂ ਨੂੰ ਗਰਮੈਸ਼ ਹੋਈ ਵੀ ਆ, ਗਰਮੀ ਦੇ ਰੋਗ ਨੇ, ਤੇ ਉਹਦੇ ਲਈ ਆ। ਦੋਸਤੋ, ਇਹਨੂੰ ਕਹਿੰਦੇ ਨੇ ਟਾਹਲੀ, ਤੁਸੀਂ ਆਮ ਹੀ ਸੁਣਿਆ ਹੋਊ। ਟਾਹਲੀ ਦੇ ਹੁਣ ਫਾਇਦੇ ਦੱਸਣ ਲੱਗਿਆ, ਨੋਟ ਕਰ ਲਿਓ, ਵੀਡੀਓ ਨੂੰ ਸੇਵ ਕਰਕੇ ਰੱਖ ਲਿਓ, ਤੁਹਾਡੇ ਕੰਮ ਆਊਗੀ। ਦੋਸਤੋ, ਜਿਨ੍ਹਾਂ ਲੋਕਾਂ ਨੂੰ ਗਰਮੀ ਰਹਿੰਦੀ ਆ, ਤੁਸੀਂ ਆ ਕੋਮਲ ਪੱਤੇ ਚੱਬ ਲੈਣੇ ਆ ਟਾਹਲੀ ਦੇ, ਰੋਜ਼ ਸਵੇਰੇ ਚੱਬਣੇ ਆ। ਇਹ ਠੰਡੀ ਹੁੰਦੀ ਆ ਟਾਹਲੀ, ਤਾਂ ਇਹਦੇ ਵਿੱਚ ਠੰਡੀ ਹੋਣ ਦੇ ਕਰਕੇ ਜਿੰਨੇ ਸਾਨੂੰ ਗਰਮੀ ਦੇ ਰੋਗ ਨੇ ਜਾਂ ਪਿਸ਼ਾਬ ਲੱਗ ਕੇ ਆਉਂਦਾ ਜਾਂ ਪਿਸ਼ਾਬ ਦੇ ਵਿੱਚ ਜਲਨ ਹੁੰਦੀ ਆ, ਉਹਨਾਂ ਦੇ ਗਰਮਾਇਸ਼ ਅੰਦਰ, ਉਹਦੇ ਕਰਕੇ ਜਿਨ੍ਹਾਂ ਲੋਕਾਂ ਦਾ ਮੂੰਹ ਪੱਕ ਜਾਂਦਾ, ਮੂੰਹ ਤੇ ਛਾਲੇ ਹੋ ਜਾਂਦੇ ਨੇ, ਤਾਂ ਤੁਸੀਂ ਟਾਹਲੀ ਦੇ ਕੋਮਲ ਪੱਤੇ ਚੱਬ ਲਓ, ਤੁਹਾਡਾ ਜਿਹੜਾ ਮੂੰਹ ਆ, ਗਰਮੈਸ਼ ਹੈ, ਤਾਂ ਉਹ ਬਿਲਕੁਲ ਠੀਕ ਹੋ ਜੂ। ਲੀਵਰ 'ਚ ਗਰਮੀ ਆ ਜਾਂ ਤੁਹਾਨੂੰ ਫੈਟੀ ਹੋਇਆ ਵਿਆ, ਖਾਧਾ ਪੀਤਾ ਹਾਜ਼ਮ ਨਹੀਂ ਹੋ ਰਿਹਾ, ਖੱਟੇ ਡਕਾਰ ਆਉਂਦੇ ਨੇ, ਜਾਂ ਕਬਜ਼ ਦੀ ਪ੍ਰੋਬਲਮ ਹੈ, ਗੈਸ ਦੀ ਹੈ, ਅੱਖਾਂ ਦੇ ਵਿੱਚ ਪੀਲਾ ਰੰਗ ਆ ਗਿਆ, ਚਮੜੀ ਦੇ ਚਕੱਤੇ ਪਏ ਹੋਏ ਨੇ, ਪੱਤੇ ਸਵੇਰੇ ਸ਼ਾਮ ਤੁਸੀਂ ਚੱਬ ਸਕਦੇ ਹੋ। ਮਤਲਬ ਲੈਣੀਆਂ ਨੇ ਕੁੰਬਲਾਂ, ਤੇ ਇਹ ਚੱਬਣ ਦੇ ਵਿੱਚ ਵੀ ਮਤਲਬ ਇੰਨੇ ਕੌੜੇ ਨਹੀਂ ਹੈਗੇ। ਮੈਂ ਇਹਨੂੰ ਆਮ ਹੀ ਚੱਬਦਾ ਰਹਿਣਾ। ਤੇ ਬਾਕੀ ਇਹਦੀ ਦਾਤਣ ਵੀ ਕਰ ਸਕਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਲੋਕਾਂ ਦੇ ਨਾਲ। ਜੇ ਤੁਹਾਨੂੰ ਕੋਈ ਹੋਰ ਵੀ ਪ੍ਰੋਬਲਮ ਹੈ, ਜਿਵੇਂ ਯੂਰਿਕ ਐਸਿਡ ਹੈ, ਗਠੀਆ, ਗੋਡਿਆਂ ਦੀ ਪ੍ਰੋਬਲਮ ਹੈ, ਬਵਾਸੀਰ ਹੈ, ਕਬਜ਼ ਹੈ, ਗੈਸ ਹੈ, ਤੇਜ਼ਾਬ ਹੈ, ਖਾਧਾ ਪੀਤਾ ਹਾਜ਼ਮ ਨਹੀਂ ਹੁੰਦਾ, ਲੀਵਰ ਦੇ ਵਿੱਚ ਪ੍ਰੋਬਲਮ ਹੈ, ਔਰਤਾਂ ਦੀਆਂ ਪ੍ਰੋਬਲਮਾਂ ਨੇ, ਮਰਦਾਂ ਦੇ ਗੁਪਤ ਰੋਗ ਨੇ ਜਾਂ ਹੋਰ ਸਮੱਸਿਆ ਤੁਹਾਨੂੰ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਹੁਤ ਸਾਰੇ ਲੋਕਾਂ ਦਾ ਭਲਾ ਹੋ ਸਕਦਾ। ਬਾਕੀ ਹੋਰ ਅਸੀਂ ਬਹੁਤ ਸਾਰੀਆਂ ਜਾਣਕਾਰੀਆਂ ਤੁਹਾਨੂੰ ਜੜੀ ਬੂਟੀਆਂ ਦੇ ਬਾਰੇ ਦਿੰਦੇ ਰਹਿੰਦੇ ਹਾਂ। Thank you, ਧੰਨਵਾਦ।